ਭਈ ਇੱਕ ਵੋਟ ਤੇਰੀ ਨਹੀਂ ਲੈਣੀ,
ਨਹੀਂ ਨਹੀਂ, ਸਾਰੀਆਂ ਹੀ।
ਦਸ ਵੋਟਾਂ ਹੋਰ ਪਾਉਣੀਆਂ। ਇਹ ਤੇ ਸਾਡੀਆਂ, ਇਹ ਤੇ ਕੌਮ ਦੀਆਂ।
ਨਹੀਂ, ਹੋਰ ਵੀ ਪਾਉਣਗੇ ਸਾਰੇ ਜਿਹੜੇ ਮੇਰੇ ਆਖੇ ਲੱਗਣ ਵਾਲੇ, ਉਹ ਪਾਉਣਗੇ ਤੁਹਾਨੂੰ।
ਬਿਲਕੁਲ ਬਿਲਕੁਲ ਜੀ।
ਤਗੜੇ ਹੋ ਕੇ ਨਾ ਇਹ ਮਸਲਾ ਭੈਣਾ।
ਇਹ ਵੀਰੇ ਆਪਣਾ ਮਸਲਾ ਆ, ਮੇਰਾ ਪਰਿਵਾਰ ਸ਼ਹੀਦ ਹੋਇਆ, ਮੇਰਾ ਵੀਰ ਸ਼ਹੀਦ ਹੋਇਆ ਆ ਸੰਤਾਂ ਦੇ ਨਾਲ, ਸੰਤਾਂ ਦੇ ਪਰਿਵਾਰ ਦੇ ਅਸੀਂ।
ਪੰਥ ਬੋਲਿਓ ਤਾਂ ਹੀ ਅਸੀਂ ਉਹ ਵੇਖ ਲਿਆ ਜੀ।
ਮੇਰੇ ਮਾਮਾ ਜੀ ਆ ਸ਼ਹੀਦ ਹੋਏ ਆ, ਬੜੇ ਸਾਡੇ ਜੀ ਸੀ। ਮੇਰੀ ਭੂਆ ਦਾ ਪੁੱਤ ਭੁੱਚਰ ਤੋਂ ਮੇਰਾ ਵੀਰ ਸੀ ਨਿਸ਼ਾਨ ਸਿੰਘ, ਸਰਦਾਰ ਨਿਸ਼ਾਨ ਸਿੰਘ।
ਆ ਨਿਸ਼ਾਨ ਸਿੰਘ।
ਹੂੰ।
ਗੁਰਨਾਮ ਸਿੰਘ ਵਾਈਆਂ ਕਰਕੇ ਵੱਜਦਾ ਸੀ, ਉਹ ਵੀ ਸਾਡੇ ਕੋਲ ਰਹਿੰਦੇ ਸੀ। ਸਾਡਾ ਡੈਡੀ ਵੀ ਛੋਟੇ ਹੁੰਦਿਆਂ ਦੇ ਹੀ ਪੂਰੇ ਹੋ ਗਏ ਤੇ ਸਾਡੇ ਕੋਲ ਹੀ ਰਹਿੰਦੇ। ਉਹ ਬਾਬਾ ਤਾਰਾ ਸਿੰਘ ਸ਼ਹੀਦ ਮਾਂ ਦੇ ਸੀ ਮੇਰੇ ਨਾਨਕੇ ਉੱਥੇ। ਸਾਡਾ ਸਾਰਾ ਪਰਿਵਾਰ ਹੀ ਸ਼ਹੀਦਾਂ ਦਾ ਪਰਿਵਾਰ ਆ। ਬਿਮਲ ਖਾਲਸਾ ਨਾਲ ਮੇਰੀਆਂ ਫੋਟੋ ਆਉਂਦੀਆਂ ਆ। ਮੈਨੂੰ ਤਰਨਤਾਰਨ ਦੀ ਫੈਡਰੇਸ਼ਨ ਦੀ ਪ੍ਰਧਾਨ ਬਣਾਇਆ ਸੀ ਤੇ ਮੇਰੇ ਬੱਚੇ ਨਿੱਕੇ ਨਿੱਕੇ, ਮੇਰੇ ਹਸਬੈਂਡ ਦੀ ਵੀ ਦੋ ਸਾਲ ਦਾ ਮੇਰਾ ਬੇਟਾ ਸੀ, ਦੂਜਾ ਬਾਅਦ ਚ ਹੋਇਆ ਤੇ ਡੈਥ ਹੋ ਗਈ ਸੀ। ਤੇ ਫੇਰ ਇਹ ਪਰਿਵਾਰ ਵੀ ਜਵਾਬ ਦੇ ਗਿਆ, ਇਹ ਵੀ ਚੱਲ ਸ਼ਹੀਦੀਆਂ ਪਾ ਗਏ। ਤੇ ਮੈਂ ਆਂਹਦੀ ਹੁੰਦੀ ਹਾਂ ਵੀ ਮੈਂ ਤੇ ਬਸ ਇਸ ਪਾਸੇ ਹੀ ਲੱਗਣਾ, ਮੈਂ ਵੀ ਮੇਰੀ ਵੀ ਫੋਟੋ ਉੱਥੇ ਲੱਗਦੀ ਆ। ਮੈਂ ਹੁਣ ਵੀ ਆਨੀ ਬੱਚਿਆਂ ਨੂੰ, ਮੈਂ ਕਿਹਾ ਮੇਰੀ ਵੀ ਫੋਟੋ ਉੱਥੇ ਲੱਗਦੀ ਅਕਾਲ ਤਖਤ ਸਾਹਿਬ, ਜਿੱਥੇ ਦੂਜਿਆਂ ਦੀਆਂ ਮੇਰੇ ਭੈਣ ਭਰਾਵਾਂ ਦੀਆਂ ਲੱਗੀਆਂ। ਫਿਰ ਮੇਰੀ ਬੀਬੀ ਨਹੀਂ ਸੀ, ਮੰਮੀ ਮੇਰੀ ਨਹੀਂ ਪੇਸ਼ ਜਾਣ ਦਿੰਦੀ, ਆਂਦੀ ਸੀ ਨਿਆਣੇ ਕਿ ਕੌਣ ਪਾਲੂਗਾ।
ਨਹੀਂ, ਹੁਣ ਤੇ ਨਿਆਣੇ ਪਲ ਗਏ ਆ, ਹੁਣ ਤੇ ਮਹਾਰਾਜ ਨੇ ਵੇਲੇ
ਤੇ ਹੁਣ ਤੇ ਨਿਆਣੇ ਪਲ ਗਏ ਆ ਤੇ ਮੈਂ ਤੇ ਉੱਧਰ ਹੀ ਆ।
ਹੁਣ ਵੀ ਕੌਮ ਹੀ ਹੈ ਮਾਤਾ।
ਵਿਹਲਾ ਕੀਤਾ। ਬੜਾ ਵਧੀਆ ਮਾਤਾ, ਬੜਾ ਤਗੜਾ ਜਜ਼ਬਾ
ਸਦਾ ਹੀ ਸਾਡਾ ਵਿੱਚ।
ਨੰਬਰ ਲਿਖੋ, ਨੰਬਰ।
ਜੀ।
ਮਾਤਾ ਦਾ ਨੰਬਰ ਇਹਨੂੰ ਲੈਣਾ ਮਾਤਾ ਨੂੰ ਉੱਥੇ।
ਮਾਤਾ ਨੂੰ
ਇਹੋ ਯਾਰ ਕਰਮਾਂ ਨਾਲ ਭੈਣਾਂ ਦੇ ਦਰਸ਼ਨ ਹੋਏ, ਸਾਡੇ
ਸਦੀ ਹੈ।
ਹਾਂ
ਅਸੀਂ ਤੇ ਕਹਿੰਦੇ ਮੇਰੇ ਬ- ਬੱਚੇ ਆਖ ਦਿੰਦੇ ਆ
ਭਾਗ ਖੁੱਲੇ ਆ।
ਹਾਂ
ਤੁਸੀਂ ਮੰਮਾ ਵੀ ਜਦੋਂ ਮੈਂ ਪਾਉਣੀ ਆ ਨਾ, ਜੋ ਜਿਹੜੀਆਂ ਆਪਣੀਆਂ ਖਾਲਸਿਆਂ ਦੀਆਂ ਵੀਡੀਓ ਹੁੰਦੀਆਂ ਐ, ਅੰਮ੍ਰਿਤਪਾਲ ਦੀਆਂ ਰੋਜ਼ ਤੇ ਮੈਨੂੰ ਮੰਮਾ ਤੁਸੀਂ ਇਹ ਗੌਰਮੈਂਟ ਕਰਦੀ ਆ, ਇਹ ਕਰਦੀ ਆ।
ਹਾਂ ਹਾਂ ਹਾਂ।
ਮੈਂ ਕਿਹਾ ਕੁਛ ਨਹੀਂ ਹੋ, ਕੀ ਹੋਊਗਾ?
ਐਦੋਂ ਵੱਧ ਕੀ ਹੋ ਜਿਹੜਾ ਇੰਨਾ ਅੱਗੇ ਸੰਘਰਸ਼ ਚੱਲਿਆ।
ਇਹ
ਮੈਂ ਮੈਂ ਪਰਿਵਾਰ ਲਾਇਆ ਇਸ ਪਾਸੇ।
ਨੰਬਰ ਲਿਖਾ ਦਿਓ ਤੇ।
ਖਾਲਸਾ ਐਡ ਵਾਲੇ ਸਾਡੇ ਘਰ ਆਉਂਦੇ ਆ, ਬੀਬੀ ਸਾਡੀ ਨੂੰ ਮਿਲਣ ਆਉਂਦੇ ਆ।
ਠੀਕ ਠੀਕ ਠੀਕ।
ਇੱਕੋ ਹੀ ਮੇਰਾ ਵੀਰ ਸੀ।
ਇਹ ਨੰਬਰ ਕਿੰਨਾ ਆਪਣਾ?